ਨੂੰ ਫੋਨ ਲਾਉਂਦੀ ਹੈ, ਫੋਨ ਦੇ ਉੱਪਰ ਗੱਲਾਂ ਕਰਦੀ ਹੈ, ਬਰਾੜ ਤੂੰ ਤੇ ਇੱਥੇ ਕਹਿੰਦਾ ਸੀ ਢਾਈਆਂ ਘੰਟਿਆਂ ਦੇ ਅੰਦਰ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹਨਾਂ ਨੂੰ ਜਨਰਲ ਸ਼ਬੇਗ ਸਿੰਘ, ਭਾਈ ਅਮਰੀਕ ਸਿੰਘ, ਭਾਈ ਠਾਰਾ ਸਿੰਘ, ਉਹਨਾਂ ਨੂੰ ਫੜ ਕੇ ਲੈ ਆਵਾਂਗਾ, ਪਰ ਤੈਨੂੰ ਤੇ ਕਈ ਘੰਟੇ ਬੀਤ ਗਏ ਐ, ਅਜੇ ਤੂੰ ਸੰਤਾਂ ਦੀ ਕੋਈ ਖਬਰ ਨਹੀਂ ਦੱਸੀ। ਉਸ ਵਕਤ ਜਨਰਲ ਕੁਲਦੀਪ ਬਰਾੜ ਕਹਿੰਦਾ, ਰਾਣੀਏ ਇਹ ਕੱਲਾ ਸੰਤ ਨਹੀਂ, ਇਹ ਸਿਪਾਹੀ ਵੀ ਨਿਕਲਿਆ। ਜਨਰਲ ਸ਼ਬੇਗ ਸਿੰਘ ਹੋਣਾ, ਸੰਤ ਗਿਆਨੀ ਜਰਨੈਲ ਸਿੰਘ ਹੋਣਾ ਤਾਂ ਕਮਾਲ ਕਰਕੇ ਰੱਖਤੀ।
ਦੱਸੀਆਂ ਹੋਰ ਤੇ ਨਿਕਲੀਆਂ ਹੋਰ ਗੱਲਾਂ, ਚੇਲੇ ਚੌਟਿਆਂ ਨੂੰ ਘੂਰਦੀ ਝਿੜਕਦੀ ਏ। ਆਉਣ ਤਰੇਲੀਆਂ ਜੰਗ ਦੀਆਂ ਸੁਣ ਖਬਰਾਂ, ਗੱਲਾਂ ਕਰਦੀ ਦੀ ਜੀਭਾ ਵੀ ਥਿਰਕਦੀ ਏ।
ਉਹ ਰਹੀ ਸਮਝਦੀ ਟੋਲਾ ਕੜਾ ਖਾਣਾ, ਬੱਬਰ ਸ਼ੇਰ ਬਣ ਲੱਖਾਂ ਦੇ ਸਾਵੇਂ ਤਣਿਆ। ਹੱਥ ਮੱਥੇ ਨੂੰ ਮਾਰਦੀ ਸੀ ਰਾਣੀ, ਸੰਤ ਵੇਖਿਆ ਜਦੋਂ ਸਿਪਾਹੀ ਬਣਿਆ।
ਉਹ ਦੱਸੀਆਂ ਹੋਰ ਤੇ ਨਿਕਲੀਆਂ ਹੋਰ ਗੱਲਾਂ, ਚੇਲੇ ਚੌਟਿਆਂ ਨੂੰ ਘੂਰਦੀ ਝਿੜਕਦੀ ਏ। ਆਉਣ ਤਰੇਲੀਆਂ ਜੰਗ ਦੀਆਂ ਸੁਣ ਖਬਰਾਂ, ਗੱਲਾਂ ਕਰਦੀ ਦੀ ਜੀਭਾ ਵੀ ਥਿਰਕਦੀ ਏ।
ਉਹ ਰਹੀ ਸਮਝਦੀ ਟੋਲਾ ਕਰਾ ਖਾਣਾ, ਬੱਬਰ ਸ਼ੇਰ ਬਣ ਲੱਖਾਂ ਦੇ ਸਾਵੇਂ ਤਣਿਆ। ਹੱਥ ਮੱਥੇ ਨੂੰ ਮਾਰਦੀ ਸੀ ਰਾਣੀ, ਸੰਤ ਵੇਖਿਆ ਜਦੋਂ ਸਿਪਾਹੀ ਬਣਿਆ।
ਉਹ ਵੱਡੀਆਂ ਤਾਕਤਾਂ ਵਰਲਡ ਦੀਆਂ ਮੰਨੀਆਂ ਜੋ, ਐਸੀ ਤਾਕਤ ਦੀ ਮਾਲਕ ਸਾ ਮੰਨੀ ਜਾਂਦੀ। ਹੋਵੇ ਪਾਕਿਸਤਾਨ ਜਾਂ ਦੇਸ਼ ਬੰਗਲਾ, ਪਹਿਲੇ ਹੱਲੇ ਮੈਂ ਆਕੜ ਸਾ ਭੰਨੀ ਜਾਂਦੀ।
ਇਸ ਸਾਧ ਦੀ ਖੱਲੜੀ ਡਰ ਕੋਈ ਨਹੀਂ, ਇਸ ਜਰਾ ਨੀ ਮੇਰਾ ਕੋਈ ਖੌਫ ਗਣਿਆ। ਹੱਥ ਮੱਥੇ ਨੂੰ ਮਾਰਦੀ ਸੀ ਰਾਣੀ, ਸੰਤ ਵੇਖਿਆ ਜਦੋਂ ਸਿਪਾਹੀ ਬਣਿਆ।
ਉਹ ਲਾਵੇ ਫੋਨ ਬਰਾੜ ਨਾਲ ਕਰੇ ਗੱਲਾਂ, ਦੱਸੋ ਕਿੱਥੇ ਹਣਾ ਕੀ ਕੀ ਕਰ ਰਹੇ ਜੇ। ਕਿੰਨੇ ਖਾੜਕੂ ਮਾਰ ਤੇ ਹੁਣ ਤੀਕਰ, ਕਿ ਉਹਨਾਂ ਹੱਥੋਂ ਬਸ ਆਪ ਹੀ ਮਰ ਰਹੇ ਜੇ।
ਉਹ ਮੂੰਹ ਕਰੇ ਨਾ ਬੀਬੀ ਕੋਈ ਉਸ ਪਾਸੇ, ਛਣਕਾਟੇ ਸੰਤਾਲੀਆਂ ਦੇ ਪੈਂਦੇ ਛਣ ਛਣਿਆ। ਹੱਥ ਮੱਥੇ ਨੂੰ ਮਾਰਦੀ ਸੀ ਰਾਣੀ, ਸੰਤ ਵੇਖਿਆ ਜਦੋਂ ਸਿਪਾਹੀ ਬਣਿਆ।
ਉਹ ਟੀਮ ਡਾਕਟਰਾਂ ਦੀ ਬੈਠੀ ਆਣ ਕੋਲੇ, ਬੀਪੀ ਘਟਦਾ ਤੇ ਹੌਲ ਜੇ ਪਏ ਰਹੇ ਨੇ। ਫੌਜ ਹਾਰ ਗਈ, ਹੌਸਲੇ ਕੀ ਕਰੀਏ, ਜਰਨਲ ਕਰਨਲ ਸਭ ਏਦਾਂ ਕਹਿ ਰਹੇ ਨੇ।
ਓ ਹੋ ਗਈ ਹਾਰ ਤੇ ਬੇਇੱਜ਼ਤੀ ਬਹੁਤ ਵੱਡੀ, ਹਾਰ ਤੇ ਬੇਇੱਜ਼ਤੀ ਬਹੁਤ ਵੱਡੀ, ਤਾਨੇ ਮਾਰਨੇ ਕੱਲ ਨੂੰ ਜਣੇ ਖਣਿਆ। ਹੱਥ ਮੱਥੇ ਨੂੰ ਮਾਰਦੀ ਸੀ ਰਾਣੀ, ਸੰਤ ਵੇਖਿਆ ਜਦੋਂ ਸਿਪਾਹੀ ਬਣਿਆ।
ਉਹ ਬਖਤਰ ਬੰਦ ਗੱਡੀਆਂ, ਕਮਾਂਡੋ ਫੋਰਸਾਂ ਕਈ, ਰਸ਼ੀਆ ਵਾਲੇ ਵੀ ਹੀਲੇ ਕਈ ਵਰਤਦੇ ਰਹੇ। ਜਿਸ ਪਾਸੇ ਬੈਠਾ ਖੌਫ ਦਾ ਨਾਮ ਦੂਜਾ, ਉਸ ਪਾਸੇ ਜਾਣੋ ਸਾਰੇ ਜਰਕਦੇ ਰਹੇ।
ਉਹ ਮੌਤ ਨੱਚ ਉੱਠੀ ਹਰ ਇੱਕ ਅੱਖ ਸਾਵੇਂ, ਚੇਲੇ ਮਰਦ ਦੇ ਕਰਾਈ ਧੰਨ ਧਣਿਆ। ਹੱਥ ਮੱਥੇ ਨੂੰ ਮਾਰਦੀ ਸੀ ਰਾਣੀ, ਸੰਤ ਵੇਖਿਆ ਜਦੋਂ ਸਿਪਾਹੀ ਬਣਿਆ।
ਉਹ ਮਾਨ ਮਤੇ ਇਤਿਹਾਸ ਨੂੰ ਸਿਰਜ ਕੇ ਤੇ ਆਖਰ ਜੂਝ ਕੇ ਯੋਧੇ ਸ਼ਹੀਦ ਹੋਏ। ਲੱਖ ਵਾਰ ਸਜਦਾ ਕਰਨੀ ਮਰਦ ਦੀ ਨੂੰ, ਕਰਮ ਗਿੱਲ ਵਰਿਆਮ ਮਰੀਦ ਹੋਏ।
ਓ ਗੋਦੀ ਦਸਵੇਂ ਗੁਰਾਂ ਦੀ ਜਾ ਪਹੁੰਚੇ, ਗੋਦੀ ਦਸਵੇਂ ਗੁਰੂ ਦੀ ਜਾ ਪਹੁੰਚੇ, ਫੌਜੀ ਨਿਹੰਗ ਤੇ ਮੁਖੀ ਜਰਨੈਲ ਸਣਿਆ। ਹੱਥ ਮੱਥੇ ਨੂੰ ਮਾਰਦੀ ਸੀ ਰਾਣੀ, ਸੰਤ
ਸੰਤ ਵੇਖਿਆ ਜਦੋਂ ਸਿਪਾਹੀ ਬਣਿਆ।
ਇਹ ਹੈ ਗਾਇਕ ਗੁੜੂਚੇ ਮਰਦ।